ਜਾ ਰਹੀ ਹਾਂ, ਜਾ ਰਹੀ ਹਾਂ।
ਪੋਲ ਕਰੋ। ਨਹੀਂ, ਜਾ ਜਾਓ ਜਾਂ ਬੈਠੋ, ਨਹੀਂ ਪੋਲ ਕਰੋ, ਪੋਲ ਕਰਦੇ ਜਾਓ, ਸਭ ਸੁਥਰੇ ਜਾਓ।
ਪੁੱਛਣਾ ਹੈ, ਵੋਟਰ ਹੈ ਇੱਥੇ ਦੇ?
ਉਹ ਕਹਿ ਰਹੇ,
ਬਾਈਟ ਬਾਈਟ ਲਿਆ, ਮਾਈਕ ਲਿਆ, ਕਿੱਥੇ?
ਮੈਨੂੰ ਤਾਂ ਪਤਾ ਹੀ ਹੈ ਕਿ ਹੈ ਹੀ ਨਹੀਂ ਇਹ ਵੋਟਰ ਇੱਥੇ ਦੇ। ਇਹ ਇੱਥੇ ਸਾਰੀ ਡਿਸਟਰਬੈਂਸ ਕ੍ਰੀਏਟ ਕਰਨ ਨੂੰ।
ਔਰ ਮੈਨੂੰ ਪਤਾ ਹੈ ਪਿਆਰ ਵੋਟਾਂ 'ਚ ਤਬਦੀਲ ਹੋਏਗਾ। ਹਾਂਜੀ।
ਕੰਪੇਨਿੰਗ ਬਹੁਤ ਹੈਕਟਿਕ ਸ਼ਡਿਊਲ ਰਿਹਾ, ਲੰਬਾ ਸੀਗਾ।
ਨਹੀਂ, ਠੀਕ ਹੈ ਹੁਣ, ਲੰਬਾ ਤਾਂ ਸੀ ਬਟ ਠੀਕ ਹੈ। ਹਾਂਜੀ।
ਮਿਸ ਇਲੈਕਟੋਰਲ ਪੋਲਿਟਿਕਸ ਪਹਿਲੀ ਵਾਰ ਉਤਰੇ ਹੋ, ਇੰਨਾ ਪਿਆਰ ਦੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਲੁਧਿਆਣਾ ਵਾਸੀ?
ਮੈਂ ਲੁਧਿਆਣਾ ਵਾਸੀਆਂ ਦਾ ਧੰਨਵਾਦ ਹਾਂ ਤੇ ਮੈਂ ਡਬਲ ਧੰਨਵਾਦ ਹੋਊਂਗਾ ਲੁਧਿਆਣਾ ਵਾਸੀਆਂ ਦਾ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਬਾਹਰ ਆ ਕੇ ਵੋਟਾਂ ਪਾਓ। ਮੈਂ ਮੈਂ ਵੀ ਵੋਟ ਪਾਈ ਹੈ, ਮੈਂ ਬੂਥਾਂ 'ਚ ਘੁੰਮਿਆ ਵੀ ਹਾਂ। ਪੰਜ ਦਸ ਮਿੰਟ ਤੋਂ ਵੱਧ ਇੱਕ ਵੋਟ ਤੇ ਨਹੀਂ ਲੱਗਦੇ। ਇਹ ਟਾਈਮ ਕੱਢੋ, ਆਪਾਂ ਇਹ ਲੁਧਿਆਣੇ ਦਾ ਰਿਕਾਰਡ ਬਣਾਉਣਾ VOTING ਦਾ, ਔਰ ਅ, ਇੱਕ ਜਿਹੜੀ ਕਿ ਡੈਮੋਕ੍ਰੇਸੀ ਲਈ ਬਹੁਤ ਜ਼ਰੂਰੀ ਹੈ।
ਅਰੋੜਾ ਸਾਹਿਬ, ਵੱਡੀ ਗੱਲ ਹੈ ਕਿ VOTING ਦੀ ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ ਯਾਨੀ।
ਨਹੀਂ ਨਹੀਂ, ਕੋਈ ਘੱਟ ਨਹੀਂ, ਠੀਕ ਹੈ, ਵਧੀਆ।
ਅਰੋੜਾ ਸਾਹਿਬ, ਹੁਣੇ ਭਾਰਤ ਭੂਸ਼ਣ ਆਸ਼ੂ ਜੀ ਦੇ ਪਤਨੀ ਇੱਕ ਬੂਥ ਦੇ ਬਾਹਰ ਖੜੇ ਨੇ।
ਹਾਂ, ਥੋੜ੍ਹੀ-
ਉਹ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੇ ਕੁਝ ਲੋਕ ਜਿਸ ਜੋ ਇਸ ਇਲਾਕੇ ਨਾਲ ਸੰਬੰਧਿਤ ਨਹੀਂ ਹੈ, ਉਹ ਇਸ ਬੂਥ ਦੇ ਬਾਹਰ ਖੜੇ ਨੇ, ਉਹ ਇਤਰਾਜ਼ ਜਤਾ ਰਹੇ ਨੇ।
ਮੈਨੂੰ ਨਹੀਂ ਪਤਾ, ਇਹ ਦੇਖੋ ਜਿਹੜੇ ਅਫਸਰ ਸਾਹਿਬਾਨ ਆ, ਆਪੇ ਦੇਖ ਲੈਣਗੇ, ਮੈਨੂੰ ਕੁਝ ਨਹੀਂ ਪਤਾ।
ਤਾਂ ਇਹ
ਬਸ ਖੜੇ ਹੋ ਗਏ, ਵੀਡੀਓ ਬਣਾ ਰਿਹਾ, ਉਹ ਕਰ ਰਿਹਾ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਇਹ ਜਦੋਂ ਵੋਟਰ ਨਹੀਂ ਹੈ ਇਸ ਬੂਥ ਦੇ, ਤੇ ਇੱਥੇ ਆ ਕੇ ਖੜੇ ਕਿਉਂ ਹੈਗੇ ਆ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਫੋਟੋਆਂ ਵੀ ਖਿੱਚ ਰਹੇ ਸੀਗੇ ਇਹ।
ਬਿਲਕੁਲ, ਲਾਈਵ ਫੋਟੋਆਂ ਖਿੱਚ ਰਿਹਾ, ਕਿਹਨੂੰ ਭੇਜ ਰਿਹਾ ਕੁਝ ਨਹੀਂ ਪਤਾ।
ਉਹ ਕਹਿੰਦੇ ਵੀ ਇੱਥੇ ਬੈਠਣਾ ਤੁਹਾਡਾ ਅਲਾਉ ਨਹੀਂ ਹੈਗਾ, ਉਹ ਕਹਿੰਦੇ।
ਮੈਂ ਵੋਟਰ ਹੈ ਇੱਥੇ ਦੀ। ਇਹ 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 ਵੋਟਰ ਹੈ।
ਇਹ ਕਿੱਥੋਂ ਆਏ ਨੇ ਜੀ?
ਇਹ ਪਤਾ ਨਹੀਂ ਕਿੱਥੋਂ ਆਏ, ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ, ਇਹ ਕਿੱਥੋਂ ਆਏ ਆ? ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ। ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ, ਤੁਸੀਂ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ।
ਪਹਿਲਾਂ ਸਵੇਰੇ ਵੀ ਦੇਖਿਆ ਗਿਆ ਮਾਮਲਾ।
ਇੱਥੇ ਦੀ ਵੋਟਰ ਹੈਗੀ ਆ, ਮੈਂ ਵੋਟ ਆਪਣੀ ਕਾਸਟ ਕਰਨੀ ਹੈ। ਜਿਹੜੇ ਬਾਹਰ ਲਿਆ ਰਹੇ ਆ, ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ, ਉਹਨਾਂ ਨੂੰ ਪੁੱਛੋ ਜਾ ਕੇ। ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ, ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ।
ਠੀਕ ਹੈ, ਤੁਸੀਂ ਕੰਪਲੇਂਟ ਕਰ ਰਹੇ ਹੋ ਤਾਂ
ਮੇਰਾ ਮਹੱਲਾ, ਮੇਰਾ ਘਰ, ਉਹ ਸਾਹਮਣੇ ਮੇਰਾ ਘਰ ਹੈਗਾ। ਇਹ ਕੌਣ ਹੈ? ਭੇਜਿਆ ਤੇ ਕੈਂਡੀਡੇਟ ਸਾਹਿਬ ਇੱਥੇ ਆਇਆ, ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜਣ ਲਈ, ਜਿਹੜੇ ਕਿ ਗੁੰਡੇ ਆਏ ਹੋਏ ਆ ਬਾਹਰੋਂ।
ਇਹਨਾਂ ਨੂੰ। ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਵਕ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ, ਉਹਨੂੰ ਡਿਸਟਰਬ ਕਰਨ ਆਏ ਹੈਗੇ ਆ। ਜਿਹਦੀ ਇੱਥੇ ਵੋਟ ਨਹੀਂ, ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ? ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਖੇਡ ਰਹੀ ਆ, ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ। ਜਿਹੜਾ ਕੋਈ ਵੋਟ ਪਾਉਣ ਆਉਂਦਾ, ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਵੀ ਰੁਕ ਜਾਓ, ਹੱਲੇ ਅੰਦਰ ਰਸ਼ ਹੈਗਾ ਆ, ਤੁਸੀਂ ਅੰਦਰ ਨਹੀਂ ਜਾਣਾ, ਔਰ ਇਹਨਾਂ ਨੂੰ ਅੰਦਰ ਭੇਜ ਰਹੀ ਹੈ ਕਿ ਤੁਸੀਂ ਚਲੇ ਜਾਓ।
ਪੁਲਿਸ ਦੀ ਕੀ ਕਹਿ ਰਹੇ ਹੋ? ਪੁਲਿਸ ਦੀ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਦਤਮੀਜ਼ੀ ਕਰ ਰਹੀ ਸੀ, ਮੀਡੀਆ ਨਾਲ ਵੀ ਕਰੀ ਜਾਂਦੀ ਸੀ।
ਮੈਂ ਇਹ ਇਹ ਪੁਲਿਸ ਦੇਖੇ, ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨ ਆਉਣ।
ਮੀਡੀਆ ਤੇ ਰਿਪੋਰਟ ਹੀ ਕਰ ਰਹੀ ਹੈ ਨਾ
ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ। ਜਿਹੜੇ ਅੱਜ ਆ, ਅ, ਮ- ਸੰਜੀਵ ਅਰੋੜਾ ਜੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਧੱਕੇਸ਼ਾਹੀ ਤੇ ਉਤਰ ਆਈ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ, ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ।
ਫੋਨ ਆਇਆ ਵੀ ਤੂੰ ਅੰਦਰ ਆ ਜਾ ਥੋੜੀ ਦੇਰ ਲਈ, ਸਵੇਰ ਦਾ ਬੈਠਾ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਪਿਆ। ਵੀ ਉਹ ਕਹਿੰਦਾ ਮੇਰੀ ਜਗ੍ਹਾ ਤੇ ਆ ਕੇ ਬਹਿ ਜਾ, ਮੈਂ ਥੋੜੀ ਸਵੇਰ ਦਾ ਉੱਥੇ ਫਸਿਆ ਹੋਇਆ ਵਾਂ।
ਤੇ ਤੁਹਾਡੇ ਤੇ ਆਰੋਪ ਲਾਏ, ਕਹਿੰਦੇ ਤੁਹਾਡੀ ਵੋਟ ਹੈ ਨਹੀਂ।
ਮੇਰੀ ਵੋਟ, ਮੈਂ ਚੁਹੱਤਰ ਨੰਬਰ ਜੀ ਮੇਰਾ ਬੂਥ ਹੈ, ਚੁਹੱਤਰ ਨੰਬਰ ਮੇਰੀ ਵੋਟ ਹੈ, ਆ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨ ਹੈ।
ਨਾਲ ਸਾਥੀ ਨੇ ਫੋਟੋਆਂ ਕਰ ਰਹੇ ਨੇ, ਆਰੋਪ ਲਾਇਆ ਉਹਨਾਂ ਨੇ ਮੈਡਮ।
ਸਾਥੀ, ਮੈਂ ਕਿਹੜੀ ਫੋਟੋ ਕੀਤੀ ਜੀ?
ਭਾਜੀ ਹੋਏ ਉਹ ਭਾਜੀ ਮੈਡਮ ਕਹਿ ਰਹੇ ਆ ਸਾਥੀ।
ਕਿਹੜੀ ਫੋਟੋ ਖਿੱਚੀ? देखिए, मेरी बात सुनिए, हम हम वोटर हैं लुधियाना के, मेरी बात समझ के कौन सी बात की फोटो, किस बात की फोटो? आप मुझे एक बात बताइए, क्या ये मुझे एक बात बताइए, कैंडिडेट के वहाँ पे हम गेट पे खड़ना अलाउड है जी?
जी जी।
अकॉर्डिंग टू इलेक्शन ये अलाउड नहीं है। मेरी बात समझ के हम तो इस चीज़ को उनको पुलिस को ऑब्जेक्ट करने गए हैं, अभी ये क्या चीज़ है मुझे बताइए, और कौन फोटो खींच रहा है? आप सब यहाँ पर थे, किसी ने कुछ भी नहीं खींचा जी।
अभी हुआ क्या है? आपकी बहस हो रही है किस
नहीं, बहस तो हो ही नहीं रही जी, हम तो ये रिक्वेस्ट कर रहे हैं कि ये पोलिंग एजेंट है, ठीक है जी, इनको अपनी ड्यूटी निभाने दी जाए। अब इसमें क्या ऑब्जेक्शन है जी?